ਪਿੰਡ ਰਾਮਗੜ੍ਹ ਦੇ ਗੰਦੇ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਨੈਸ਼ਨਲ ਹਾਈਵੇ ਦੇ ਸਬਵੇਅ ਦੀ ਸੜਕ ਤੇ ਪਾਣੀ ਖੜ ਚੁੱਕਾ ਹੈ, ਜਿਸ ਕਾਰਨ ਸੜਕ ਵਿਚਕਾਰ ਕਾਫੀ ਟੋਏ ਪੈ ਗਏ ਹਨ, ਜਿਸ ਤੇ ਐਕਸ਼ਨ ਲੈਂਦੇ ਹੋਏ ਨੈਸ਼ਨਲ ਹਾਈਵੇ ਅਥਾਰਟੀ ਦੇ ਅਧਿਕਾਰੀਆਂ ਨੇ ਡਿਪਟੀ ਕਮਿਸ਼ਨਰ ਜਲੰਧਰ ਨੂੰ ਸ਼ਿਕਾਇਤ ਕਰ ਦਿੱਤੀ। ਜਿਸ ਤੇ ਮੰਗਲਵਾਰ ਨੂੰ ਕਾਰਵਾਈ ਕਰਦੇ ਹੋਏ ਬੀਡੀਪੀਓ ਫਿਲੌਰ ਦੇ ਪੰਚਾਇਤ ਸੈਕਟਰੀ ਪਰਮਿੰਦਰ ਸਿੰਘ ਸਰਕਾਰੀ ਅਮਲਾ ਲੈਕੇ ਪਾਣੀ ਦੀ ਨਿਕਾਸੀ ਲਈ ਮੌਕੇ ਤੇ ਪਹੁੰਚ ਗਏ, ਪਰ ਉੱਥੇ ਪਿੰਡ ਜਗਤਪੁਰ ਦੀਆਂ ਸੈਂਕੜੇ ਮਹਿਲਾਵਾਂ ਨੇ ਪਹੁੰਚ ਕੇ ਕੰਮ ਰੁਕਵਾ ਦਿੱਤਾ ਅਤੇ ਕਿਹਾ ਕਿ ਉਹ ਪਿੰਡ ਰਾਮਗੜ੍ਹ ਦਾ ਗੰਦਾ ਪਾਣੀ ਕਦੇ ਵੀ ਪਿੰਡ ਜਗਤਪੁਰ ਦੀ ਜ਼ਮੀਨ ਵਿੱਚ ਨਹੀਂ ਪੈਣ ਦੇਣਗੇ। ਮੌਕੇ ਤੇ ਮੌਜੂਦ ਅਮਰਜੀਤ ਚੁੰਬਰ, ਹੁਸਨ ਲਾਲ, ਸ਼ਿੰਦਰਪਾਲ, ਬਲਦੇਵ ਢਿਲੋਂ, ਸੁਖਦੇਵ ਪੰਚ, ਭੁਪਿੰਦਰ ਸਿੰਘ ਪ੍ਰਧਾਨ, ਜਰਨੈਲ ਸਿੰਘ ਭੱਟੀ, ਜੋਗਿੰਦਰ ਸਿੰਘ ਚੋਕੀਦਾਰ ਅਤੇ ਹੋਰਨਾਂ ਨੇ ਕਿਹਾ ਕਿ ਚੋਣ ਜ਼ਾਬਤਾ ਲੱਗਣ ਦੇ ਬਾਵਜੂਦ ਵੀ ਬੀਡੀਪੀਓ ਦਫ਼ਤਰ ਦੇ ਕਰਮਚਾਰੀਆਂ ਨੇ ਉਲੰਘਣਾ ਕਰਦੇ ਹੋਏ ਜੇਸੀਬੀ ਨਾਲ ਟੋਏ ਪੁੱਟੇ ਹਨ। ਉਨ੍ਹਾਂ ਕਿਹਾ ਕਿ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਦੋਹਾਂ ਪਿੰਡਾਂ ਦੇ ਪਤਵੰਤਿਆਂ ਨਾਲ ਗੱਲਬਾਤ ਕਰਕੇ ਇਸ ਗੰਭੀਰ ਮਸਲੇ ਦਾ ਹੱਲ ਕੀਤਾ ਜਾਣਾ ਚਾਹੀਦਾ ਹੈ। ਇਸ ਮਾਮਲੇ ਸਬੰਧੀ ਪਰਮਿੰਦਰ ਸਿੰਘ ਸੈਕਟਰੀ ਨੇ ਕਿਹਾ ਕਿ ਉਹਨਾਂ ਉੱਚ ਅਧਿਕਾਰੀਆਂ ਦੇ ਹੁਕਮਾਂ ਤੇ ਹੀ ਸਰਕਾਰੀ ਅਮਲੇ ਸਮੇਤ ਪਾਣੀ ਦੀ ਨਿਕਾਸੀ ਦਾ ਹੱਲ ਕਰਨ ਗਏ ਸਨ। ਫਿਲੌਰ ਤੋਂ Phillaur Tv ਲਈ ਸੰਦੀਪ ਪਟਿਆਰਾ ਦੀ ਰਿਪੋਰਟ।
ਦੇਖੋ ਜੀ, ਸਾਡੀ ਹੱਥ ਬੰਨ੍ਹ ਕੇ ਬੇਨਤੀ ਆ, ਅਸੀਂ ਇੱਧਰ ਜਗਤਪੁਰੇ ਵਾਲੇ ਪਾਣੀ ਨਹੀਂ ਹੈਗਾ ਪੈਣ ਦੇਣਾ। ਜੇ ਤਾਂ ਏਦਾਂ ਹੀ ਭਲਮਾਨਸੀ ਨਾਲ ਮੰਨਦੇ ਠੀਕ ਆ, ਨਹੀਂ ਅਸੀਂ ਦੂਰ ਵੱਡੇ ਲੈਵਲ ਤੇ ਜਾਵਾਂਗੇ। ਸਾਡੀ ਤਾਂ ਇਹੀ ਅ, ਦੁਆ ਹੈਗੀ ਆ, ਅਸੀਂ ਨਹੀਂ ਪਾਣੀ ਇੱਧਰ ਕਦੇ ਵੀ ਪੈਣ ਦੇਣਾ। ਇਹਨਾਂ ਚੌਥਾ ਹਿੱਲਾ ਹੋ ਚੁੱਕਾ ਆ, ਅਸੀਂ ਨਹੀਂ ਪਾਣੀ ਪੈਣ ਦੇਣਾ।
ਅੱਗੇ ਵੀ ਅਸੀਂ ਬੰਦ ਕਰਾਇਆ।
ਅਸੀਂ ਚੌਥਾ ਹਿੱਲਾ ਹੋ ਚੁੱਕਾ, ਅਸੀਂ ਬਹੁਤ ਮੁਸ਼ਕਲ ਆ ਬੈਠੇ।
ਤੁਸੀਂ ਕਿਸੇ ਨੂੰ ਦਰਖਾਸਤ ਦਿੱਤੀ ਹੈ ਬੀਡੀਓ ਦਫ਼ਤਰ?
ਹਾਂਜੀ, ਹੁਣ ਦੇਣ ਚੱਲੇ ਆ।
ਨਹੀਂ, ਹੁਣ ਦੇਣ ਚੱਲੇ ਆ।
ਅੱਗੇ ਵੀ ਅਸੀਂ ਅੱਗੇ ਇਹ ਬੰਦ ਪਾਣੀ ਕਰਾਇਆ, ਅੱਗੇ ਵੀ ਉੱਥੇ ਪੈਪ ਲੱਗੇ ਪਾਉਣ, ਸਾਡੀ ਕਿਸੇ ਨੇ ਸੁਣਵਾਈ ਨਹੀਂ ਕੀਤੀ।
ਹੀਲਾ ਹੋ ਗਿਆ ਦਰਖਾਸਤ।
ਤੇ ਕਾਰਨ ਇਹ ਹੈ ਜੀ ਵੀ ਤਿੰਨ ਚਾਰ ਸਾਲ ਤੋਂ ਪਾਣੀ ਨਾ ਸੜਕ ਦੇ ਵਿੱਚ ਪੈ ਰਿਹਾ ਹੈ। ਅਸੀਂ ਅੱਗੇ ਬੰਦ ਕਰ ਦਿੱਤਾ ਸੀਗਾ। ਹੁਣ ਇਹ ਰਾਮਗੜ੍ਹ ਰਾਮਗੜ੍ਹ ਦਾ ਜਿਹੜਾ ਪਾਣੀ ਹੈ, ਇਹ ਸਾਡੇ ਪਿੰਡ ਦੇ ਵਿੱਚ ਪੈਪ ਪਾ ਰਹੇ ਸੀ। ਅਸੀਂ ਪਹਿਲਾਂ ਵੀ ਰੋਕੇ ਸੀਗੇ, ਉਦੋਂ ਬੰਦ ਕਰਤਾ ਸੀ, ਹੁਣ ਅਸੀਂ ਫੇਰ ਰੋਕ ਦਿੱਤੇ ਆ। ਤੇ ਇਹਨਾਂ ਦੀ ਜ਼ਮੀਨ ਇਹਨਾਂ ਦੇ ਲਾਗੇ ਪਈ ਆ। ਇਹ ਉੱਥੇ ਖਰਚਾ ਜਿੰਨਾ ਵੀ ਆਉਂਦਾ ਪ੍ਰਸ਼ਾਸਨ ਆਪੇ ਪਾਵੇ ਉੱਥੇ ਪਾਣੀ, ਅਸੀਂ ਆਪਣੇ ਪਿੰਡ ਦੇ ਵਿੱਚ ਪਾਣੀ ਨਹੀਂ ਪੈਣ ਦੇਣਾ।
ਜਿਹੜਾ ਪਾਣੀ ਚੱਲ ਰਿਹਾ ਹੈ, ਤੁਹਾਨੂੰ ਇਹਨਾਂ ਕੋਈ ਪ੍ਰੋਬਲਮ ਨਹੀਂ?
ਨਹੀਂ, ਪ੍ਰੋਬਲਮ ਹੈਗੀ ਹੈ ਜੀ, ਸਾਰਿਆਂ ਨੂੰ ਪ੍ਰੋਬਲਮ ਆ। ਜੀਟੀ ਰੋਡ ਵਾਲਿਆਂ ਨੂੰ ਪ੍ਰੋਬਲਮ ਆ, ਸਾਨੂੰ ਲੰਘਦੇ ਨੂੰ ਪ੍ਰੋਬਲਮ ਆ, ਮਈਆ ਡੇਰੇ ਲੰਘਦਿਆਂ ਨੂੰ ਉਹਨਾਂ ਨੂੰ ਵੀਰਵਾਰ ਨੂੰ ਬਹੁਤ ਪ੍ਰੋਬਲਮ ਆਉਂਦੀ ਆ, ਉੱਦਾਂ ਡਿੱਗਦੇ ਬਹੁਤ ਉੱਥੇ। ਪਰ ਇਹ ਆ ਵੀ ਸਰਕਾਰ ਦਾ ਕੰਮ ਆ ਵੀ ਪਾਣੀ ਆਪਣੀ ਜ਼ਮੀਨ 'ਚ ਪਾਉਣ ਉਹ।
ਤੁਸੀਂ ਇਹਦੀ ਇਹਦੀ ਇਹਦੇ ਸੰਬੰਧੀ ਕੋਈ ਸ਼ਿਕਾਇਤ ਵਗੈਰਾ ਕੀਤੀ ਹੈ, ਪਾਣੀ ਜਿਹੜਾ ਪੈਂਦਾ ਜਿਹੜਾ?
ਇਹਦੇ ਬਾਰੇ ਬਹੁਤ ਸ਼ਿਕਾਇਤ ਕੀਤੀ ਹੈ ਜੀ।
ਤੇ ਕੋਈ ਹੱਲ ਹੋਇਆ ਨਹੀਂ ਹਜੇ ਤੱਕ?
ਨਹੀਂ, ਕੋਈ ਹੱਲ ਨਹੀਂ ਹੋਇਆ।
ਤੇ ਹੁਣ ਗਾਂਹ ਤੁਹਾਡਾ ਅਗਲਾ ਸਟੈਪ ਕੀ ਹੈ?
ਅਗਲਾ ਸਟੈਪ ਤਾਂ ਇਹਨਾਂ ਸਰਕਾਰ ਦਾ, ਅਸੀਂ ਤਾਂ ਆਪਣਾ ਪਾਣੀ ਆਪਣੇ ਪਿੰਡ 'ਚ ਨਹੀਂ ਪੈਣ ਦੇਣਾ। ਇਹਨਾਂ ਦੀ ਰਾਮਗੜ੍ਹ ਦੀ ਜ਼ਮੀਨ ਪਈ ਆ ਸੰਮਤੀ ਦੀ, ਇਹ ਆਪਣਾ ਜਿੰਨਾ ਵੀ ਖਰਚਾ ਆਉਂਦਾ ਉੱਥੇ ਲੈ ਕੇ ਪਾਉਣ ਪਾਣੀ।
ਹਾਂਜੀ, ਕੀ ਮਸਲਾ ਜੀ? ਠੀਕ ਹੈ ਜੀ, ਇਕੱਠੇ ਹੋਏ?
ਮਸਲਾ ਸਾਡਾ ਇਹ ਹੈ ਜੀ, ਪਿੰਡ ਰਾਮਗੜ੍ਹ ਦਾ ਪਾਣੀ ਜਿਹੜਾ ਹੈਗਾ ਆਪਣਾ ਘਰਾਂ ਦਾ ਪਾਣੀ, ਗੰਦਾ ਪਾਣੀ ਆ, ਸਾਡੇ ਪਿੰਡ ਪਾਣੀ ਤੇ ਜਗਤਪੁਰੇ ਪਾਉਣ ਲੱਗੇ। ਅਸੀਂ ਵੀ ਕਈ ਵਾਰ ਪਹਿਲਾਂ ਵੀ ਰੋਕਿਆ ਸੀਗਾ, ਕਿਉਂਕਿ ਸਾਡਾ ਜਿਹੜਾ ਛੱਪੜ ਆ ਪਹਿਲਾਂ ਹੀ ਕਾਫੀ ਓਵਰਫੁੱਲ ਹੋ ਚੁੱਕਾ ਹੈਗਾ, ਜਗ੍ਹਾ ਬਹੁਤ ਥੋੜ੍ਹੀ ਹੈ। ਅਸੀਂ ਵਾਰ ਵਾਰ ਕਹਿੰਦੇ ਵੀ ਨਾ ਪਾਣੀ ਪਾਓ, ਇਸ ਕਰਕੇ ਸਾਡੀ ਬੇਨਤੀ ਹੈ। ਹੁਣ ਅੱਜ ਇਹਨਾਂ ਫਿਰ ਜੇਸੀਬੀ ਭੇਜੀ ਤੇ ਜੇਸੀਬੀ ਬੰਦ ਕਰਾਤੀ ਆ ਤੇ ਅਸੀਂ ਦਰਖਾਸਤ ਦੇ ਦਿੱਤੀ ਹੈ ਐਸ ਡੀ ਓ ਸਾਹਿਬ ਨੂੰ ਤੇ ਬੀ ਡੀ ਓ ਸਾਹਿਬ ਨੂੰ, ਕਿਰਪਾ ਕਰਕੇ ਸਾਡੀ ਮਿਹਰਬਾਨੀ ਕਰਕੇ ਸਾਡਾ ਪਾਣੀ ਨਾ ਇੱਧਰ ਪਾਇਆ ਜਾਵੇ, ਜਿੱਥੇ ਇਹਨਾਂ ਦੀ ਜਗ੍ਹਾ ਹੈਗੀ ਪੰਚਾਇਤ ਦੀ ਉੱਥੇ ਪਾਣੀ ਪਾਇਆ ਜਾਵੇ। ਮਿਹਰਬਾਨੀ।
ਇਹ ਮਾਮਲਾ ਸਾਰਾ ਭਾਜੀ ਇਸ ਤਰ੍ਹਾਂ ਆ, ਇਹ ਸਾਡੀ ਜਿਹੜੀ ਪਾਣੀ ਦੀ ਸਮੱਸਿਆ ਆ, ਇਹ ਕਾਫੀ ਗੰਭੀਰ ਮ- ਸਮੱਸਿਆ ਆ। ਇਸ ਜਿਹੜੀ ਸਮੱਸਿਆ ਦੇ ਪਾਣੀ ਤੇ ਅਸੀਂ ਕਾਫੀ ਵਾਰ ਪ੍ਰਸ਼ਾਸਨ ਨੂੰ ਮਿਲ ਵੀ ਚੁੱਕੇ ਆ, ਨੈਸ਼ਨਲ ਹਾਈਵੇ ਅਥਾਰਟੀ ਨੂੰ ਵੀ ਅਸੀਂ ਆਪਣਾ ਮੰਗ ਪੱਤਰ ਦਿੱਤਾ ਪੰਚਾਇਤ ਵੱਲੋਂ, ਐਸਡੀਐਮ ਸਾਹਿਬ ਫਿਲੌਰ ਨੂੰ ਵੀ ਮਿਲ ਚੁੱਕੇ ਆ, ਬੀਡੀਓ ਦਫ਼ਤਰ ਫਿਲੌਰ ਵੀ ਮਿਲ ਚੁੱਕੇ ਆ। ਇਸ ਮਸਲੇ ਤੇ ਕਾਫੀ ਗੰਭੀਰਤਾ ਬਾਰੇ ਅਸੀਂ ਦੱਸਿਆ ਗਿਆ ਆ ਵੀ ਇੱਥੇ ਕਾਫੀ ਜਾਨੀ ਮਾਨੀ ਨੁਕਸਾਨ ਆ, ਕਾਫੀ ਪਾਣੀ ਦੇ ਨਾਲ ਖੱਡੇ ਪੈ ਚੁੱਕੇ ਆ। ਜੋ ਤੁਸੀਂ ਦੇਖਿਆ ਆ ਹਾਈਵੇ ਤੇ ਕਿ ਜਿਸ ਤਰ੍ਹਾਂ ਮੋਟਰਸਾਈਕਲ ਗੱਡੀਆਂ ਜਾਂਦੀਆਂ ਆ, ਕਿਸੇ ਦਾ ਵੀ ਨੁਕਸਾਨ ਹੋ ਸਕਦਾ ਆ। ਪਾਣੀ ਦੇ ਉੱਪਰ ਪੈਣ ਦੇ ਕਾਰਨ ਕਿਸੇ ਨੂੰ ਇਹ ਵੀ ਨਹੀਂ ਪਤਾ ਵੀ ਵਿੱਚ ਟੋਆ ਆ ਜਾਂ ਕੁਛ ਵੀ ਆ। ਇਸ ਕਰਕੇ ਇਹ ਸਭ ਤੋਂ ਮੈਨੂੰ ਅੱਜ ਫੋਨ ਆਇਆ, ਪਿੰਡ ਦੇ ਸਾਰੇ ਸਾਡੇ ਪਿੰਡ ਦੇ ਸਾਰੇ ਵਾਸੀ ਸਾਡੇ ਅੱਜ ਇਕੱਠੇ ਹੋਏ ਸੀਗੇ। ਕੋਈ ਪਰਵਿੰਦਰ ਸੈਕਟਰੀ ਸਾਡੇ ਫਿਲੌਰ ਦੇ ਆ, ਪੰਚਾਇਤ ਪੰਚਾਇਤ ਸੈਕਟਰ ਆ, ਉਹ ਅੱਜ ਜੇਸੀਬੀ ਲੈ ਕੇ ਤੇ ਟੋਆ ਪੱਟ ਕੇ ਧੱਕੇ ਦੇ ਨਾਲ ਜਿਹੜੇ ਸੀਵਰੇਜ ਦੇ ਪੈਪ ਪਾਏ ਜਾਂਦੇ ਸੀ, ਔਰ ਕਾਨੂੰਨੀ ਤੌਰ ਤੇ ਜਿਹੜਾ ਕੋਡ ਆਫ ਕੰਡਕਟ ਲੱਗਾ ਹੋਇਆ ਆ, ਤੁਸੀਂ ਕੋਡ ਆਫ ਕੰਡਕਟ ਦੇ ਵਿੱਚ ਜੋ ਪੰ- ਪੁਰਾਣਾ ਕੋਈ ਪੰਚਾਇਤੀ ਕ- ਕੰਮ ਜਾਂ ਕਾਨੂੰਨੀ ਕੰਮ ਚੱਲ ਰਿਹਾ ਆ, ਤੁਸੀਂ ਉਹ ਕਰ ਸਕਦੇ ਆ। ਤੁਸੀਂ ਨਵਾਂ ਕੰਮ ਜਿਹੜਾ ਧੱਕੇ ਦੇ ਨਾਲ ਕਰ ਰਹੇ ਆ, ਬਿਨਾਂ ਮਨਜ਼ੂਰੀ, ਬਿਨਾਂ ਪੰਚਾਇਤ ਤੋਂ, ਬਿਨਾਂ ਪੰਚ- ਪਿੰਡ ਦੇ ਵਾਸੀਆਂ ਨੂੰ ਪੁੱਛ ਕੇ। ਤੁਸੀਂ ਕਮ ਸੇ ਕਮ ਪੰਚਾਇਤ ਤੋਂ ਪੁੱਛੋ ਵੀ ਅਸੀਂ ਪਾਣੀ ਦੇ ਪੈਪ ਪਾ ਰਹੇ ਆ। ਕੋਡ ਆਫ
ਕਿਹੜੇ ਪਿੰਡ ਦਾ ਕਿਹੜੇ ਪਿੰਡ ਦਾ ਪਾਣੀ ਹੈ?
ਇਹ ਪਾਣੀ ਭਾਜੀ ਸਾਡੇ ਨਜ਼ਦੀਕ ਹੀ ਪਿੰਡ ਪੈਂਦਾ ਆ, ਰਾਮਗੜ੍ਹ ਆ। ਕਾਫੀ ਉੱਥੋਂ ਢਾਬਿਆਂ ਦਾ ਪਾਣੀ, ਪਿੰਡ ਦਾ ਪਾਣੀ ਜਿਹੜਾ ਹਾਈਵੇ ਦੇ ਉੱਪਰ ਆ ਰਿਹਾ ਆ। ਇਸ ਬਾਰੇ ਅਸੀਂ ਕਾਫੀ ਗੰਭੀਰਤਾ ਦੇ ਨਾਲ ਗੱਲ ਕੀਤੀ ਆ। ਚਲੋ ਉਹ ਵੀ ਸਾਡਾ ਭਾਈਬੰਦੀ ਹੈਗੇ ਆ, ਸਾਰੀ ਸਾਰੀ ਪੰਚਾਇਤ ਹੈਗੀ ਆ ਤੇ ਉਹਨਾਂ ਦੀ ਕੋਈ ਗੰਭੀਰ ਮਸਿਆ ਸਮੱਸਿਆ, ਇਸ ਬਾਰੇ ਅਸੀਂ ਪ੍ਰਸ਼ਾਸਨ ਨਾਲ ਕਾਫੀ ਵਾਰੀ ਗੱਲ ਕੀਤੀ ਆ। ਪ੍ਰਸ਼ਾਸਨ ਨੂੰ ਇਸ ਬਾਰੇ ਗੰਭੀਰਤਾ ਦੇ ਨਾਲ ਸੋਚਣਾ ਚਾਹੀਦਾ ਆ, ਕਿਉਂਕਿ ਜਿਹੜਾ ਸਾਡੇ ਪਿੰਡ ਦਾ ਛੱਪੜ ਆ, ਉਹਦੀ ਕਪੈਸਿਟੀ ਸਰ ਬਹੁਤ ਜ਼ਿਆਦਾ ਘੱਟ ਆ ਤੇ ਇਹ ਧੱਕੇ ਦੇ ਨਾਲ ਜਿਹੜਾ ਪਾਣੀ ਸਾਡੇ ਪਿੰਡ ਵਿੱਚ ਪਾਇਆ ਜਾ ਰਿਹਾ ਆ।
ਤੁਸੀਂ ਕੋਈ ਲਿਖਤੀ ਸ਼ਿਕਾਇਤ ਦਿੱਤੀ ਹੈ ਇਹਦੀ?
ਅਸੀਂ ਲਿਖਤੀ ਸ਼ਿਕਾਇਤ ਭਾਜੀ ਬੀਡੀਓ ਦਫ਼ਤਰ ਨੂੰ ਵੀ ਪਹਿਲਾਂ ਦੇ ਚੁੱਕੇ ਹਾਂ, ਐਸਡੀਐਮ ਦਫ਼ਤਰ ਨੂੰ ਵੀ ਦੇ ਚੁੱਕੇ ਹਾਂ। ਇਸ ਮਸਲੇ ਦੇ ਵਿੱਚ ਅਸੀਂ ਨੈਸ਼ਨਲ ਹਾਈਵੇ ਨੂੰ ਵੀ ਮਿਲ ਚੁੱਕੇ ਹਾਂ ਤੇ ਉਹਨਾਂ ਨੂੰ ਵੀ ਅਸੀਂ ਇਹ ਪੱਤਰ ਦੇ ਚੁੱਕੇ ਹਾਂ।
ਜਿਹੜਾ ਸੜਕ ਤੇ ਪਾਣੀ ਖੜ ਰਿਹਾ ਆ, ਤੁਹਾਨੂੰ ਦਿੱਕਤ ਨਹੀਂ ਹੁੰਦੀ ਇਹਨਾਂ ਕੋਈ?
ਬਹੁਤ ਸਾਰੀ ਦਿੱਕਤ ਆ ਰਹੀ ਆ ਜੀ, ਬਹੁਤ ਸਾਰੀਆਂ ਪਰੇਸ਼ਾਨੀਆਂ ਆ ਰਹੀਆਂ। ਸਾਡੇ ਤੋਂ ਹੋਰ ਵੀ ਲੋਕ ਜਿਹੜੇ ਵਾਸੀ ਇੱਥੋਂ ਦੀ ਲੰਘ ਰਹੇ ਆ, ਉਹਨਾਂ ਨੇ ਵੀ ਕਾਫੀ ਇਸ ਗੰਭੀਰਤਾ ਬਾਰੇ ਪ੍ਰਸ਼ਾਸਨ ਤੱਕ ਨੋਟਿਸ ਕਰਾਇਆ।
ਰਲ ਮਿਲ ਕੇ ਪੰਚਾਇਤਾਂ ਹੱਲ ਨਹੀਂ ਕਰ ਸਕਦੀਆਂ ਇਹਦਾ?
ਕਾਫੀ ਵਾਰੀ ਅਸੀਂ ਕਿਹਾ ਆ ਜੀ ਇਸ ਬਾਰੇ ਸਮੱਸਿਆ ਦਾ ਹੱਲ ਕੱਢਿਆ ਜਾਵੇ ਅਤੇ ਅਸੀਂ ਜਿਹੜੇ ਸਾਡੇ ਫਿਲੌਰ ਦੇ ਪ੍ਰਸ਼ਾਸਨ ਆ, ਸਾਡੇ ਪਰਵਿੰਦਰ ਸੈਕਟਰੀ ਜੀ ਆ, ਬੀ ਡੀ ਓ ਜੀ ਆ, ਅਸੀਂ ਉਹਨਾਂ ਦੇ ਧਿਆਨ ਧਿਆਨ ਦੇ ਵਿੱਚ ਇਹ ਗੱਲ ਲਿਆਂਦੀ ਆ ਵੀ ਕੋਈ ਪੰਚਾਇਤੀ ਬਲਾਕ ਸੰਮਤੀ ਜ਼ਮੀਨ ਪਈ ਆ, ਪੰਚਾਇਤੀ ਉਹਦਾ ਪਈ ਆ, ਉਹਦੇ ਵਿੱਚ ਇਹ ਸਮੱਸਿਆ ਦਾ ਹੱਲ ਹੋ ਸਕਦਾ ਆ। ਉਹਨਾਂ ਇਸ ਸਮੱਸਿਆ ਨੂੰ ਸਾਡੇ ਨਾਲ ਜ਼ਬਰਦਸਤੀ ਕੋਡ ਕੰਡਕਟ ਲੱਗੇ ਹੋਣ ਵੀ ਜੇਸੀਬੀ ਲੈ ਕੇ, ਸੀਵਰੇਜ ਦੇ ਪੈਪ ਲੈ ਕੇ ਧੱਕੇ ਦੇ ਨਾਲ ਪਾਏ ਜਾ ਰਹੇ ਆ। ਇਹ ਕਿੱਥੇ ਦਾ ਇਨਸਾਫ ਆ ਜੋ ਸਾਡੇ ਨਾਲ ਧੱਕਾ ਹੋ ਰਿਹਾ?
ਤੁਹਾਡੀ ਕੀ ਮੰਗ ਆ?
ਸਾਡੀ ਮੰਗ ਆ ਪ੍ਰਸ਼ਾਸਨ ਨੂੰ ਇਸ ਪਾਣੀ ਦਾ ਜਿਹੜਾ ਆ ਉਹ ਪ੍ਰਸ਼ਾਸਨ ਬਹਿ ਕੇ ਪੰਚਾਇਤ ਨੂੰ ਬੁਲਾ ਕੇ ਉਹਦਾ ਸਮੱਸਿਆ ਦਾ ਹੱਲ ਕਰੇ, ਸਾਡੇ ਪਿੰਡ ਦੇ ਵਿੱਚ ਇਹ ਧੱਕੇ ਦੇ ਨਾਲ ਪਾਣੀ ਨਾ ਪਾਇਆ ਜਾਵੇ। ਜੇਕਰ ਪ੍ਰਸ਼ਾਸਨ ਧੱਕਾ ਸਾਡੇ ਨਾਲ ਕਰਦੀ ਆ, ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਆਪਣਾ ਵੱਡਾ ਸੰਘਰਸ਼ ਕਰਾਂਗੇ। ਅਸੀਂ ਇਹ ਪਾਣੀ ਪਿੰਡ ਦੇ ਵਿੱਚ ਨਹੀਂ ਪਾਉਣ ਦੇਵਾਂਗੇ। ਧੰਨਵਾਦ ਜੀ।
ਆਪਣਾ ਸ਼ੁਭ ਨਾਮ ਸਰ?
ਮੇਰਾ ਨਾਮ ਪਰਵਿੰਦਰ ਸਿੰਘ, ਪੰਚਾਇਤ ਸੈਕਟਰੀ, ਗ੍ਰਾਮ ਪੰਚਾਇਤ ਰਾਮਗੜ੍ਹ।
ਪਿੰਡ ਰਾਮਗੜ੍ਹ ਤੇ ਅ, ਅ, ਪਾਣੀ ਦੀ ਜੋ ਮਸਲਾ ਚੱਲਦਾ ਪਿਆ, ਜਿਹੜਾ ਅੱਜ ਜਗਤਪੁਰ ਦੇ ਉੱਤੇ ਮਹਿਲਾਵਾਂ ਇਕੱਠੀਆਂ ਹੋਈਆਂ ਸੀ, ਤੁਸੀਂ ਮੌਕੇ ਤੇ ਸੀਗੇ ਸਰ, ਕੀ ਮਾਮਲਾ ਸਾਰਾ?
ਇਹ ਮਾਮਲਾ ਸਰ ਇਸ ਤਰ੍ਹਾਂ ਕਿ ਜਿਹੜਾ ਰਾਮਗੜ੍ਹ ਦੇ ਕੁਛ ਘਰਾਂ ਦਾ ਪਾਣੀ ਹਾਈਵੇ 'ਤੇ ਪੈ ਰਿਹਾ, ਜਲੰਧਰ ਪਾਣੀਪਤ ਜਿਹੜਾ ਹਾਈਵੇ ਆ ਨਾ, ਉਹਦੇ 'ਤੇ ਪੈ ਰਿਹਾ ਅਤੇ ਉਹਦੇ ਕਰਕੇ ਜਿਹੜਾ ਕਾਫੀ ਦੇਰ ਤੋਂ ਪੈ ਰਿਹਾ ਅਤੇ ਉਹ ਜਿਹੜਾ ਪਾਣੀ ਕਰਕੇ ਜਿਹੜਾ ਹਾਈਵੇ ਟੁੱਟ ਰਿਹਾ ਅਤੇ ਉੱਚ ਅਧਿਕਾਰੀਆਂ ਦਾ ਬਹੁਤ ਗੰਭੀਰ ਨੋਟਿਸ ਲਿਆ ਅਤੇ ਮਾਨਯੋਗ ਬੀ ਡੀ ਪੀ ਓ ਫਿਲੌਰ ਜੀ ਦੇ ਹੁਕਮਾਂ 'ਤੇ ਚੱਲਦੇ ਹੋਏ ਅਤੇ ਉਹ ਪਾਣੀ ਨੂੰ ਉਹਦਾ ਸਹੀ ਢੰਗ ਨਾਲ ਨਿਕਾਸ ਕਰਨ ਲਈ ਅਤੇ ਅਸੀਂ ਅੱਜ ਉੱਥੇ ਗਏ ਸੀਗੇ, ਪਰ ਜਿਹੜਾ ਪੰਜ ਢੇਰੇ ਦੇ ਵਸਨੀਕਾਂ ਨੇ ਉਹਦਾ ਵਿਰੋਧ ਕੀਤਾ ਵੀ ਸਾਡੇ ਉਹ 'ਚ ਨਾ ਪਾਇਆ ਜਾਵੇ। ਹਾਲਾਂਕਿ ਅਸੀਂ ਪਾਉਣਾ ਸੀਗਾ ਜਿਹੜੀ ਪੰਚਾਇਤ ਸੰਮਤੀ ਫਿਲੌਰ ਦਾ ਜਿਹੜਾ ਜਗ੍ਹਾ ਹੈਗੀ ਆ ਪੰਜ ਢੇਰੇ ਵਿਖੇ, ਉਹ 'ਚ ਪਾਉਣਾ ਸੀ, ਨਾ ਕਿ ਪੰਜ ਢੇਰਾ ਦੀ ਗ੍ਰਾਮ ਪੰਚਾਇਤ ਦੀ ਮਾਲਕੀ 'ਚ। ਅਤੇ ਫਿਰ ਉਹ ਕੰਮ ਉਹਨਾਂ ਨੇ ਰੁਕਵਾ ਤਾ ਅਤੇ ਫਿਰ ਅਸੀਂ ਉਹ ਤੋਂ ਵਾਪਸ ਆ ਗਏ, ਕੰਮ ਉਹ ਮੁਕੰਮਲ ਨਹੀਂ ਹੋ ਸਕਿਆ।
ਕੀ ਇਹ ਕਿਹਨਾਂ ਦੇ ਆਦੇਸ਼ ਸੀ?
ਇਹ ਅਸਲ 'ਚ ਹਾਈਵੇ ਅਥਾਰਟੀ ਆਫ ਇੰਡੀਆ ਨੇ ਡਿਪਟੀ ਕਮਿਸ਼ਨਰ ਜਲੰਧਰ ਜੀ ਨੂੰ ਭੇਜਿਆ ਸੀਗਾ ਵੀ ਜਿਹੜਾ ਇਹ ਪੁਆਇੰਟ ਆ ਉੱਥੇ ਪਾਣੀ ਪੈ ਰਿਹਾ ਅਤੇ ਜਿਹੜਾ ਰਸਤਾ ਉਹ ਖਰਾਬ ਹੋ ਰਿਹਾ, ਵੀ ਇਹ 'ਤੇ ਜਲਦ ਤੋਂ ਜਲਦ ਕਾਰਵਾਈ ਕਰਕੇ ਇਹਨੂੰ ਪਾਣੀ ਨੂੰ ਸਹੀ ਢੰਗ ਨਾਲ ਨਿਕਾਸ ਕੀਤਾ ਜਾ ਸਕੇ।
ਤੇ ਸਰ, ਮਸਲਾ ਤਾਂ ਪੁਰਾਣਾ ਹੀ ਚੱਲਦਾ ਆ ਰਿਹਾ ਸਰ।
ਮਸਲਾ ਪੁਰਾਣਾ, ਪਰ ਫਿਰ ਉਹ ਸੜਕ ਤਾਂ ਖਰਾਬ ਹੋ ਰਹੀ ਹੈ ਨਾ ਜੀ। ਉਹ ਸਾਡਾ ਤਾਂ ਉੱਚ ਅਧਿਕਾਰੀਆਂ ਦਾ ਨੇ ਸਾਨੂੰ ਜਦੋਂ ਕੀਤਾ ਵੀ ਹਾਂਜੀ ਉਹਨੂੰ ਸਹੀ ਕਰੋ, ਪਾਣੀ ਦਾ ਨਿਕਾਸ ਕਰੋ। ਪਾਣੀ ਦਾ ਨਿਕਾਸ ਤਾਂ ਆਫਟਰ ਆਲ ਕਰਨਾ ਹੀ ਪੈਣਾ।
ਕੀ ਤੁਹਾਨੂੰ ਰਿਟਨ ਵੀ ਕੋਈ ਦਿੱਤੀ ਇਹਨਾਂ ਨੇ?
ਜੇ ਤਾਂ ਬੀ ਡੀ ਓ ਸਾਹਿਬ ਨੂੰ ਆਇਆ ਹੋਊਗਾ, ਉਹਨਾਂ ਨਾਲ ਆਪਾਂ ਕਰ ਲੈਂਦੇ ਹਾਂ। ਸਾਨੂੰ ਫੋਨ 'ਤੇ ਉਹਨੇ ਹੁਕਮ ਜਾਰੀ ਕੀਤੇ ਸੀਗੇ, ਕਿਉਂਕਿ ਹਾਈਵੇ ਅਥਾਰਟੀ ਵੱਲੋਂ ਜਿਹੜਾ ਲੈਟਰ ਆਇਆ ਸੀਗਾ ਡੀ ਡੀ ਸੀ ਸਾਹਿਬ ਨੂੰ।